ਲੈ ਬਈ ਆ ਜਾ ਜਾਲੀ ਸਿੰਘ ਨਿਹੰਗ, ਚੱਲ ਤੈਨੂੰ ਮੈਂ ਦੱਸਦੀ ਹਾਂ ਵੀ ਚਮਕੀਲਾ ਕੀ ਸੀ, ਠੀਕ ਆ? ਤੇ ਬੜੇ ਤੇਰੇ ਮਿਰਚਾਂ ਲੱਗੀਆਂ ਕਿ ਚਮਕੀਲੇ ਨੂੰ ਸ਼ਹੀਦ ਨਾ ਕਿਤੇ ਕਰਾਰ ਕਰ ਦੇਣ, ਠੀਕ ਹੈ? ਇਸ ਬੰਦੇ ਨੇ ਇਸ ਵੀਡੀਓ 'ਚ ਆਖਿਆ ਹੈ ਕਿ ਦਿਲਜੀਤ ਦੋਸਾਂਝ ਇੱਕ ਫਿਲਮ ਬਣਾ ਰਿਹਾ ਜਿਹਦੇ 'ਚ ਉਹ ਚਮਕੀਲੇ ਦਾ ਰੋਲ ਕਰ ਰਿਹਾ, ਚਮਕੀਲੇ ਨੂੰ ਲੋਕਾਂ ਮੂਹਰੇ ਦੱਸ ਰਿਹਾ ਚਮਕੀਲੇ ਦੀ ਲਾਈਫ ਬਾਰੇ, ਤੇ ਕਹਿੰਦਾ ਜਿਹੜੇ ਸਿੰਘਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ, ਖਬਰਦਾਰ ਕਹਿੰਦਾ ਜੋ ਉਹਨਾਂ ਦੇ ਕਰੈਕਟਰ ਨੂੰ ਨੈਗੇਟਿਵ ਦਿਖਾਇਆ, ਇਹ ਸੋਧਾ ਲਾਇਆ ਕਹਿੰਦਾ ਉਹਨੂੰ। ਕਹਿੰਦਾ ਚਮਕੀਲਾ ਇੱਕ ਨਚਾਰ ਸੀ, ਇੱਕ ਵਾਹੀਆਤ ਬੰਦਾ ਸੀ, ਇੱਕ ਗੰਦ ਸੀ, ਖਬਰਦਾਰ ਤੁਸੀਂ ਉਹਨੂੰ ਸ਼ਹੀਦ ਕਰਾਰ ਦਿੱਤਾ। ਕਿਉਂ? ਤੇਰੇ ਭਿੰਡਰਾਂ ਵਾਲੇ ਨੂੰ ਸ਼ਹੀਦ ਕਿਵੇਂ ਕਰਾਰ ਦਿੱਤਾ? ਚਮਕੀਲਾ ਹਿੱਕ ਦੇ ਜ਼ੋਰ ਤੇ ਸਟੇਜਾਂ ਤੇ ਖੜ ਕੇ ਗਾਉਂਦਾ ਸੀ ਤੇ ਪੈਸੇ ਕਮਾਉਂਦਾ ਸੀ, ਉਹ ਇੱਕ ਕਲਾਕਾਰ ਸੀ। ਨੰਬਰ ਇੱਕ, ਕਲਾਕਾਰ ਦੀ ਕੋਈ ਜਾਤ ਧਰਮ ਕੋਈ ਮਜ਼ਹਬ ਨਹੀਂ ਹੁੰਦਾ। ਉਹ ਹਿੱਕ ਦੇ ਜ਼ੋਰ ਤੇ ਗਾਉਂਦਾ ਸੀ, ਪੈਸੇ ਕਮਾਉਂਦਾ ਸੀ। ਚਮਕੀਲਾ ਜ਼ਬਰਦਸਤੀ ਹਰਮੰਦਰ ਸਾਹਿਬ ਦੇ ਵਿੱਚ ਵੜ ਕੇ ਆਪਣੀ ਸਟੇਜਾਂ ਨਹੀਂ ਲਾਉਂਦਾ ਸੀ। ਉਹ ਧੱਕੇ ਨਾਲ ਹਰਮੰਦਰ ਸਾਹਿਬ 'ਚ ਨਹੀਂ ਵੜਿਆ ਸੀ ਚਮਕੀਲਾ ਕਦੀ। ਉਹਨੇ ਧੱਕੇ ਨਾਲ ਹਰਮੰਦ ਸ਼੍ਰੀ ਹਰਮੰਦਰ ਸਾਹਿਬ ਤੇ ਕਬਜ਼ਾ ਨਹੀਂ ਕੀਤਾ ਸੀ। ਉਹਨੇ ਧੱਕੇ ਨਾਲ ਉੱਥੇ ਸਟੇਜਾਂ ਨਹੀਂ ਲਾਈਆਂ ਸੀ ਕਿ ਗੌਰਮੈਂਟ ਨੂੰ ਉਹਨੂੰ ਵਾਰਨਿੰਗ ਦੇਣੀ ਪਵੇ ਜਾਂ ਉਹਦਾ ਇੰਟਰ ਇਨਕਾਊਂਟਰ ਕਰਨਾ ਪਵੇ। ਤੇਰੇ ਵਰਗੇ ਕੁਛ ਟੁੱਛ ਲੋਕ ਹੈ, ਘਟੀਆ ਵਾਹੀਆਤ ਦਿਮਾਗ, ਗੰਦੇ ਗਿਰੇ ਹੋਏ ਦਿਮਾਗ ਦੇ, ਜਿਹੜੇ ਆਪਣੀ ਸੋਚ, ਘਟੀਆ ਸੋਚ ਸਾਰਿਆਂ ਲੋਕਾਂ ਦੇ ਵਿੱਚ ਤੁਸੀਂ ਆਪਣੀ ਘਟੀਆ ਸੋਚ ਦਾ ਪ੍ਰਦਰਸ਼ਨ ਕਰਦੇ ਹੋ। ਆਪ ਤਾਂ ਤੁਸੀਂ ਬੈਕਵਰਡ ਹੋ, ਪਰ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਵੀ ਕੋਸ਼ਿਸ਼ ਕਰਦੇ ਹੋ ਬੈਕਵਰਡ ਕਰਨ ਦੀ, ਉਹਨਾਂ ਦਾ ਦਿਮਾਗ 'ਚ ਗੰਦ ਭਰ ਦਈਏ। ਤੂੰ ਮੈਨੂੰ ਨਹੀਂ ਪਤਾ ਵੀ ਸਿੰਘ ਨਿਹੰਗ ਤੇਰਾ ਕੀ ਨਾਮ ਆ, ਪਰ ਤੂੰ ਇੰਨਾ ਕੁ ਵਾਹੀਆਤ ਬੰਦਾ ਹੈ ਕਿ ਤੇਰੀ ਔਰਤਾਂ ਦੇ ਪ੍ਰਤੀ ਵੀ ਇਹੀ ਸੋਚ ਹੋਣੀ ਹੈ ਕਿ ਔਰਤਾਂ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖੋ, ਔਰਤਾਂ ਨੂੰ ਘਰੋਂ ਨਾ ਕੱਢੋ, ਔਰਤਾਂ ਸਿਰ ਤੇ ਘੁੰਡ ਕੱਢ ਕੇ ਰੱਖਣ। ਇਸ ਟਾਈਪ ਦਾ ਤੂੰ ਬੰਦਾ ਹੈ। ਸੌ ਸਾਲ ਪਿੱਛੇ ਜ਼ਿੰਦਗੀ ਜੀ ਰਿਹਾ, ਸੌ ਸਾਲ ਪਿੱਛੇ। ਚਮਕੀਲੇ ਦਾ ਇੱਕ ਟੈਲੈਂਟ ਸੀ, ਠੀਕ ਹੈ, ਚਮਕੀਲੇ ਨੇ ਕੁਝ ਐਸੇ ਗੀਤ ਗਾਏ ਸੀ, ਠੀਕ ਹੈ, ਉਸ ਉਸ ਟਾਈਮ ਦੇ ਵਿੱਚ ਪੰਜਾਬ 'ਚ ਵੀ ਇੰਨੀ ਤਰੱਕੀ ਨਹੀਂ ਸੀ, ਔਰ I think ਮੈਨੂੰ ਨਹੀਂ ਲੱਗਦਾ ਵੀ ਸਾਡਾ ਇੰਡੀਆ ਤਾਂ ਬਹੁਤ, ਅੱਜ ਵੀ ਸਾਡਾ ਇੰਡੀਆ ਬਹੁਤ ਬੈਕਵਰਡ ਆ ਫੋਰਨ ਕੰਟਰੀਜ਼ ਨਾਲੋਂ। ਪਰ ਠੀਕ ਉਹਨੇ ਕੁਝ ਗੀਤ ਗਾਏ, ਉਸ ਤੋਂ ਬਾਅਦ ਅਗਲੇ ਨੇ ਕਹਿਤਾ ਚੱਲ ਨਹੀਂ ਗਾਵਾਂਗੇ। ਤੂੰ ਕਹਿੰਦਾ ਸੋਧਾ ਲਾਤਾ, ਸੋਧਾ ਨਹੀਂ ਲਾਇਆ, ਮਰਡਰ ਕੀਤਾ ਚਮਕੀਲੇ ਦਾ, ਉਹਦਾ ਸੋਧਾ ਨਹੀਂ ਲਾਇਆ। ਉਹ ਟੈਲੈਂਟਡ ਬੰਦਾ ਸੀ, ਟੈਲੈਂਟ ਕੁੱਟ-ਕੁੱਟ ਕੇ ਭਰਿਆ ਸੀ ਬੰਦੇ 'ਚ, ਇੰਨਾ ਟੈਲੈਂਟ ਸੀ ਕਿ ਉਸ ਟਾਈਮ ਦੇ ਸਾਰੇ ਪੰਜਾਬੀ ਸਿੰਗਰ ਉਹਨੇ ਠੰਡੇ ਕਰਕੇ ਬਿਠਾਏ ਸੀ। ਇੱਕ ਵੀ ਸਿੰਗਰ ਦਾ ਸਟੇਜ ਸ਼ੋਅ ਨਹੀਂ ਲੱਗਦਾ ਸੀ। ਔਰ ਚਮਕੀਲੇ ਦੀ ਜੋ ਉਸ ਟਾਈਮ ਡਾਇਰੀ ਦੇਖੀ ਜਾਂਦੇ ਨਾ, ਕਹਿੰਦੇ ਤੀਹ ਦੇ ਤੀਹ ਦਿਨ ਬੰਦਾ ਬੁੱਕ ਹੁੰਦਾ ਸੀ। ਆਵਾਜ਼ 'ਚ ਦਮ ਸੀ, ਲਿਰਿਕਸ 'ਚ ਦਮ ਸੀ। ਤੁਸੀਂ ਜੇ ਉਹਦੇ ਕੁਝ ਐਸੇ ਆਪੱਤੀਜਨਕ ਗਾਣਿਆਂ ਨੂੰ ਛੱਡ ਕੇ ਜੇ ਤੁਸੀਂ ਬਾਕੀ ਗੀਤ ਸੁਣੋ ਤਾਂ ਮਾਸ਼ਾਅੱਲਾ ਬਹੁਤ ਵਧੀਆ ਸੀ।
ਕਲਾਕਾਰ ਜਿੱਦਾਂ ਅਸੀਂ ਰੱਬ ਨੂੰ ਪੂਜਦੇ ਨਾ, ਉਸ ਪਰਮਾਤਮਾ ਦੀ ਬੰਦਗੀ ਕਰਦੇ ਆ, ਏਦਾਂ ਹੀ ਸੰਗੀਤ ਈਸ਼ਵਰ ਦੀ ਇੱਕ ਬੰਦਗੀ ਹੈ। ਸੰਗੀਤ ਬਹੁਤ ਪਾਕ ਤੇ ਪਵਿੱਤਰ ਹੈ, ਈਸ਼ਵਰ ਦੀ ਬੰਦਗੀ ਨਾਲੋਂ ਘੱਟ ਨਹੀਂ ਹੈ। ਅਕਸਰ ਅਸੀਂ ਜਦੋਂ ਵੀ ਜ਼ਿੰਦਗੀ 'ਚ ਬੜੇ ਉਦਾਸ ਹੁੰਨੇ ਆ, ਸਾਡੇ ਕੋਲ ਕੋਈ ਸਹਾਰਾ ਨਹੀਂ ਹੁੰਦਾ, ਅਸੀਂ ਇਕੱਲੇ ਹੁੰਨੇ ਆ, ਅਸੀਂ ਸੰਗੀਤ ਦਾ ਹੀ ਸਹਾਰਾ ਲੈਂਦੇ ਆ। ਜਾਂ ਪੁਰਾਣੇ ਲਤਾ ਜੀ ਦੇ ਸੌਂਗ ਸੁਣ ਲਾਂਗੇ, ਰਫੀ ਸਾਹਿਬ ਦੇ, ਜਿਨ੍ਹਾਂ ਨੂੰ ਚਮਕੀਲੇ ਦੇ ਗੀਤ ਪਸੰਦ ਆ ਚਮਕੀਲੇ ਦੇ ਸੁਣ ਲੈਣਗੇ। ਸੋ ਚਮਕੀਲੇ ਦਾ ਇੱਕ ਸਿੱਕਾ ਚੱਲਦਾ ਸੀ, ਇੱਕ ਨਾਮ ਸੀ ਉਸ ਦੌਰ 'ਚ, ਤੇ ਉਹਦਾ ਸੌਦਾ ਨਹੀਂ ਲਾਇਆ ਸੀ, ਉਹਦਾ ਮਰਡਰ ਕਰਵਾਇਆ ਗਿਆ ਸੀ। ਕਿਉਂ? ਕਿਉਂਕਿ ਉਹਨੇ ਸਾਰੇ ਪੰਜਾਬੀ ਸਿੰਗਰ ਠੰਡੇ ਕਰਕੇ ਬਿਠਾਏ ਹੋਏ ਸੀ, ਤਾਂ ਉਹਦਾ ਮਰਡਰ ਹੋਇਆ ਸੀ। ਜਿੱਦਾਂ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲੇ ਦਾ ਇੰਨਾ ਕੁ ਸਿੱਕਾ ਜ਼ੋਰ ਤੇ ਸੀ ਕਿ ਸਿੱਧੂ ਮੂਸੇਵਾਲੇ ਦੇ ਸਾਹਮਣੇ ਜਿੰਨੇ ਪੰਜਾਬ ਦੇ ਅੱਜ ਵੱਡੇ ਆਲੀਸ਼ਾਨ ਦਿੱਗਜ ਸਿੰਗਰ ਹੈ, ਸਾਰੇ ਠੰਡੇ ਹੋ ਕੇ ਬੈਠੇ ਸੀ, ਕਿਸੇ ਸਟੇਜਾਂ ਨਹੀਂ ਲੱਗਦੀਆਂ ਸੀ। ਇਹ ਸੱਚ ਆ। ਸਾਡੇ ਪੰਜਾਬੀਆਂ 'ਚ ਇੰਨੀ ਕੁ ਜੈਲਸ ਆ, ਜੇ ਕੋਈ ਬੰਦਾ ਤਰੱਕੀ ਕਰਦਾ ਉਹਦੀਆਂ ਲੱਤਾਂ ਖਿੱਚਦੇ ਆ। ਇਹਦੀ ਗੱਲ ਤੋਂ ਮੈਨੂੰ ਕੋਈ ਕਹਾਵਤ ਯਾਦ ਆਈ। ਦੋ ਖੂਹ ਹੁੰਦੇ ਆ, ਉਹਦੇ ਵਿੱਚ ਇੱਕ ਪਾਸੇ ਹਿੰਦੂ ਭਰੇ ਹੁੰਦੇ ਆ ਖੂਹ ਦੇ ਵਿੱਚ, ਇੱਕ ਪਾਸੇ ਪੰਜਾਬੀ ਸਿੱਖ ਭਰੇ ਹੁੰਦੇ ਤੇ ਇੱਕ ਪਾਸੇ ਤੁਸੀਂ ਲਾ ਲਓ ਵੀ ਕ੍ਰਿਸਚਨ ਭਰੇ ਹੁੰਦੇ ਆ। ਇਹ ਸਵਰਗਾਂ ਨਰਕਾਂ ਦੀ ਗੱਲ ਆ, ਨਰਕਾਂ ਦੇ ਖੂਹ ਹੁੰਦੇ ਆ, ਨਰਕਾਂ ਦੇ। ਹੁਣ ਖੂਹ ਦੇ ਵਿੱਚ ਜਿਹੜੇ ਬੰਦੇ ਹੁੰਦੇ ਆ ਉਹ ਉਹ ਇੱਕ ਗੱਲ ਤੇ ਬੜਾ ਹੈਰਾਨ ਹੁੰਦੇ ਆ ਵੀ ਹਿੰਦੂਆਂ ਦੇ ਖੂਹ ਦੇ ਉੱਪਰ ਖੜੇ ਹੁੰਦੇ ਆ ਦੋ ਯਮਦੂਤ, ਕ੍ਰਿਸਚਨ ਦੇ ਖੂਹ ਤੇ ਵੀ ਖੜੇ ਹੁੰਦੇ ਆ, ਚਲੋ ਆਪਾਂ ਕਹਿੰਦੇ ਆ ਮੁਸਲਮਾਨ ਦੇ ਖੂਹ ਤੇ ਖੜੇ ਹੁੰਦੇ ਆ। ਉਹਨਾਂ ਚੋਂ ਨਾ ਇੱਕ ਬੰਦਾ ਮਾੜਾ ਜਿਹਾ ਕੋਸ਼ਿਸ਼ ਕਰਦਾ ਤਾਂਹ ਚੜ੍ਹਨ ਨੂੰ ਵੀ ਮੈਂ ਇਸ ਨਰਕ ਦੇ ਖੂਹ ਚੋਂ ਨਿਕਲ ਕੇ ਸਵਰਗ ਵਾਲੇ ਖੂਹ 'ਚ ਜਾਣਾ। ਜਦੋਂ ਬੰਦਾ ਮਾੜਾ ਸਿਰ ਚੱਕ ਕੇ ਦੇਖਦਾ, ਉਹਨੂੰ ਬੜਾ ਅਸ਼ਚਰਿਆ ਹੁੰਦਾ ਵੀ ਇਹ ਸਿੱਖਾਂ ਦੇ ਖੂਹ ਤੇ ਤਾਂ ਕੋਈ ਪਹਿਰਾ ਹੀ ਹੈ ਨਹੀਂ ਹੈ। ਉਹਨੂੰ ਜਿਹੜਾ ਉੱਤੇ ਯਮ ਯਮਦੂਤ ਖੜਾ ਹੁੰਦਾ, ਥੱਲੇ ਫਿਰ ਤੱਕ ਸੁੱਟ ਦਿੰਦਾ ਉਹਨੂੰ। ਉਹ ਥੱਲੇ ਸਵਾਲ ਪੁੱਛਦਾ ਉਹਨੂੰ, ਕਹਿੰਦਾ ਇਹ ਬੇਇਨਸਾਫੀ ਕਿਉਂ ਆ ਸਾਡੇ ਨਾਲ? ਸਾਡੇ ਸਾਰਿਆਂ ਦੇ ਖੂਹ ਦੇ ਉੱਤੇ ਦੋ ਦੋ ਪਹਿਰੇਦਾਰ ਆ ਤੇ ਸਿੱਖਾਂ ਦੇ ਕਹਿੰਦਾ ਇੱਕ ਵੀ ਪਹਿਰੇਦਾਰ ਨਹੀਂ ਰੱਖਿਆ, ਉਹ ਤਾਂ ਉਹ ਤਾਂ ਭੱਜ ਕੇ ਆਰਾਮ ਨਾਲ ਸੁਰਗਾਂ ਵੱਲ ਚੱਲ ਜਾਣਗੇ। ਪਤਾ ਯਮਦੂਤ ਨੇ ਕੀ ਜਵਾਬ ਦਿੱਤਾ? ਉਹ ਕਹਿੰਦਾ ਨਾ ਨਾ ਨਾ, ਉਹਨਾਂ ਦੇ ਪਹਿਰੇਦਾਰ ਦੀ ਸਾਨੂੰ ਲੋੜ ਹੀ ਨਹੀਂ। ਕਹਿੰਦਾ ਜਦੋਂ ਇੱਕ ਇੱਕ ਪੰਜਾਬੀ ਸਿੱਖ ਤਾਂਹ ਨੂੰ ਚੜ੍ਹਦਾ ਨਾ, ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਉਹ ਦੂਜਾ ਕਹਿੰਦਾ ਪਹਿਲੇ ਉਹਦੀ ਲੱਤ ਖਿੱਚ ਦਿੰਦਾ। ਇਸ ਲਈ ਉਹਨਾਂ ਨੂੰ ਪਹਿਰੇ ਦੀ ਲੋੜ ਹੀ ਨਹੀਂ, ਉਹ ਸਾਰੀ ਉਮਰ ਪਤੰਦਰ ਦੇ ਇੱਕ ਦੂਜੇ ਲੱਤਾਂ ਆਪ ਹੀ ਖਿੱਚੀ ਜਾਂਦੇ ਆ। ਸ਼ਾਇਦ ਕਹਾਵਤ ਤੁਹਾਨੂੰ ਸਮਝ ਆ ਗਈ ਹੋਣੀ ਹੈ। ਸੋ ਇਹ ਕਹਿੰਦਾ ਕਿ ਅਸੀਂ ਸਿੱਖ ਕੌਮ ਏਕਾ ਕਰ ਲਾਂਗੇ ਜਥੇਬੰਦੀਆਂ, ਜੇ ਚਮਕੀਲੇ ਵਾਲੀ ਮੂਵੀ ਆਈ ਆ, ਉਹਦੇ ਵਿੱਚ ਉਹ ਬੰਦਿਆਂ ਨੂੰ ਨੈਗੇਟਿਵ ਕਿਰਦਾਰ ਦਿਖਾਇਆ ਜਿਨ੍ਹਾਂ ਨੇ ਚਮਕੀਲੇ ਦਾ ਚਮਕੀਲੇ ਦਾ ਸੋਧਾ ਲਾਇਆ ਸੀ। ਸੋ ਵੀ ਬਿਲਕੁਲ ਨੈਗੇਟਿਵ ਕਿਰਦਾਰ ਸੌ ਪਰਸੈਂਟ ਦਿਖਾਣਾ ਹੈ, ਤੇਰੇ 'ਚ ਜ਼ੋਰ ਆ ਨਾ ਤੇ ਤੂੰ ਮੂਵੀ ਰੋਕ ਲਈ। ਮਰਡਰ ਕੀਤਾ ਸੀ ਤੇਰੇ ਵਰਗੇ ਕੋਈ ਬਦ ਬੇਵਕੂਫ ਬਦ ਦਿਮਾਗ ਬੰਦੇ ਨੇ।
ਉਹਨੂੰ ਅਸੀਂ ਸੋਧਾ ਲਾਉਣਾ ਕਹੀਏ? ਕਿਸੇ ਦੀ ਜਾਨ ਲੈਣਾ, ਤੁਸੀਂ ਉਹਨੂੰ ਸੋਧਾ ਲੈਣਾ ਕਹਿੰਦੇ ਹੋ, ਕਿਸੇ ਦੀ ਜਾਨ ਲੈਣਾ। ਮੈਂ ਅੱਗੇ ਵੀ ਗੱਲ ਆਖੀ ਸੀ, ਚਾਹੇ ਮੰਦਿਰ ਵਿੱਚ ਸ਼੍ਰੀ ਰਾਮ ਜੀ ਦੀ ਮੂਰਤੀ ਆ, ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਆ, ਚਾਹੇ ਗਿਰਜਾ ਘਰ 'ਚ ਹੋਲੀ ਬੁੱਕ ਹੈ ਜੀਸਸ ਕ੍ਰਾਈਸਟ ਨੇ, ਚਾਹੇ ਮਸਜਿਦ 'ਚ ਕੁਰਾਨ ਹੈ ਤੇ ਚਾਹੇ ਸਾਡੇ ਗੁਰਦੁਆਰੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਜੇ ਦੇਖਿਆ ਜਾਵੇ ਇਹ ਸਾਰੀ ਚੀਜ਼ਾਂ ਨਿਰਜੀਵ ਹੈ, ਇਹਨਾਂ 'ਚ ਪ੍ਰਾਣ ਨਹੀਂ ਹੈ, ਇਹਨਾਂ 'ਚ ਹਾਰਟ ਨਹੀਂ ਹੈ। ਅਸੀਂ ਪੂਜਦੇ ਹਾਂ ਕਿ ਸਾਡੀ ਸ਼ਰਧਾ ਹੈ, ਸਾਡਾ ਵਿਸ਼ਵਾਸ ਹੈ ਵੀ ਇਹ ਸਾਡਾ ਰੱਬ ਹੈ, ਸਾਡਾ ਗੋਡ ਹੈ, ਸਾਡਾ ਅੱਲਾ ਹੈ। ਪਰ ਇਨਸਾਨ ਵਿੱਚ ਤਾਂ ਪ੍ਰਾਣ ਵਸਦੇ ਆ, ਉਹਦੇ ਦਿਲ ਦੀ ਧੜਕਣ ਚੱਲਦੀ ਆ। ਤਾਂ ਤੁਸੀਂ ਮਿੰਟ ਵਿੱਚ ਇੱਕ ਬੰਦੇ ਨੂੰ ਗੋਲੀ ਮਾਰ ਕੇ ਉਹਦੇ ਪ੍ਰਾਣ ਲੈ ਲੈਂਦੇ ਹੋ, ਉਹਦੀ ਪੂਰੀ ਫੈਮਿਲੀ ਡਿਸਟਰੋਏ ਕਰ ਦਿੰਦੇ ਹੋ, ਉਹਦੇ ਬੱਚੇ ਰੋਲ ਦਿੰਦੇ ਹੋ, ਕਹਿੰਦੇ ਸੋਧਾ ਲਾਤਾ, ਸੋਧਾ ਲਾਤਾ। ਸੋਧੇ ਤਾਂ ਤੁਹਾਡੇ ਲੱਗਣ ਵਾਲੇ ਆ, ਔਰ ਐਸੇ ਲੱਗਣਗੇ ਨਾ ਪੰਜਾਬ ਦੇ ਵਿੱਚ। ਥੋੜਾ ਜਿਹਾ ਸਬਰ ਕਰ ਲਓ, ਪੰਜਾਬ ਦੀ ਸਰਕਾਰ ਬਹੁਤ ਛੇਤੀ ਕਾਨੂੰਨ ਲੈ ਕੇ ਆਏਗੀ ਨਵਾਂ, ਭਾਰਤ ਦੀ ਸਰਕਾਰ ਲੈ ਕੇ ਆਏਗੀ ਜਿਹੜੇ ਤੁਹਾਨੂੰ ਸੋਧੇ ਲਾਉਣ ਦੇ ਚਸਕੇ ਆ। ਤੁਹਾਡੇ ਇਸ ਅਨਪੜ੍ਹ ਗਵਾਰ ਚੀਜ਼ਾਂ ਕਰਕੇ ਅੱਜ ਸਾਡਾ ਪੰਜਾਬ ਤਰੱਕੀ ਨਹੀਂ ਕਰ ਰਿਹਾ, ਕਿਉਂਕਿ ਤੁਹਾਡੀ ਸੋਚ ਬਹੁਤ ਘਟੀਆ। ਤੁਸੀਂ ਉਹੀ ਸੋਚ ਆਪਣੇ ਬੱਚਿਆਂ ਵਿੱਚ ਪੈਦਾ ਕਰ ਦਿੰਦੇ ਹੋ। ਦੇਖੋ ਬਾਹਰ ਦੇ ਮੁਲਕ ਕਿੱਥੇ ਪਹੁੰਚੇ ਹੋਏ ਆ, ਤੁਸੀਂ ਉਹੀ ਜੇ ਅਸੀਂ ਆਏਂ ਕਰ ਦਾਂਗੇ ਜੇ ਉਹ ਚ ਨੈਗੇਟਿਵ, ਮੈਂ ਕਹਿੰਦੀ ਹੰਡਰਡ ਪਰਸੈਂਟ ਨੈਗੇਟਿਵ ਰੋਲ ਹੋਣਾ ਚਾਹੀਦਾ ਉਹਦੇ ਵਿੱਚ। ਕਰ ਲਈ ਤੇਰਾ ਜਿਹੜਾ ਜ਼ੋਰ ਲੱਗਦਾ ਲਾ ਲਈ। ਅਗਲਾ ਮਿਹਨਤ ਕਰਦਾ ਸੀ ਚਮਕੀਲਾ, ਔਰ ਹੱਕ ਦੀ ਸੱਚ ਦੀ ਕਮਾਈ ਖਾਂਦਾ ਸੀ ਮਿਹਨਤ ਕਰਕੇ, ਕੋਈ ਕਾਰਤੂਸ ਤੇ ਇਨਲੀਗਲ ਵੈਪਨਸ ਦਾ ਕੰਮ ਨਹੀਂ ਕਰਦਾ ਸੀ। ਜਿੱਦਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਉੱਨੀ ਸੌ ਚੁਰਾਸੀ ਜੋ ਟਰੱਕ ਭਰ ਕੇ ਆਏ ਵੈਪਨਸ ਦੇ, ਉਹ ਇਹ ਕੰਮ ਨਹੀਂ ਕਰਦਾ ਸੀ। ਉਹ ਇੱਕ ਟੋਲਾ ਬਣਾ ਕੇ ਗੁੰਡਾਗਰਦੀ ਬਦਮਾਸ਼ੀ ਕਰਕੇ ਹਰਿਮੰਦਰ ਸਾਹਿਬ 'ਚ ਨਹੀਂ ਬੈਠਾ ਸੀ। ਫਿਰ ਤੁਸੀਂ ਕਹਿੰਦੇ ਹੋ ਚਮਕੀਲੇ ਨੂੰ ਸ਼ਹੀਦ। ਅੱਛਾ, ਚਮਕੀਲੇ ਨੂੰ ਅਸੀਂ ਸ਼ਹੀਦ ਕਹੀਏ ਤਾਂ ਤੁਹਾਡੇ ਲੱਗੀਆਂ ਮਿਰਚਾਂ, ਤੇ ਤੁਹਾਡੇ ਜਿਹੜੇ ਆ ਹਰ ਦੂਜੇ ਤੀਜੇ ਦਿਨ ਲੋਕੀ ਮਰੀ ਜਾਂਦੇ, ਤੁਸੀਂ ਗੁਰਦੁਆਰੇ 'ਚ ਫਰੇਮ ਬਣਾ ਬਣਾ ਕੇ ਟੰਗੀ ਜਾਂਦੇ ਹੋ, ਉਹਨਾਂ ਨੂੰ ਸ਼ਹੀਦ ਕਹੀਏ? ਦੀਪ ਸਿੱਧੂ, ਮੈਂ ਦੀਪ ਸਿੱਧੂ ਦੀ ਫੈਨ ਸੀ, ਬੜਾ ਨਾਈਸ ਮੁੰਡਾ ਸੀ, ਠੀਕ ਹੈ, ਬੰਦਾ ਨਹੀਂ ਮਾੜਾ ਸੀ, ਉਹ ਬੰਦਾ ਨਾਈਸ ਸੀ, ਪਰ ਤੁਸੀਂ ਉਹਨੇ ਇੱਕ ਗਲਤ ਕੰਮ ਕੀਤਾ। ਅਗਲਾ ਰਾਤ ਨੂੰ ਵੈਲੈਂਟਾਈਨ ਡੇ ਮਨਾ ਰਿਹਾ ਆਪਣੀ ਗਰਲਫ੍ਰੈਂਡ ਨਾਲ, ਉਹਦੀ ਵਾਈਫ ਵੀ ਸੀ ਤੇ ਮੋਢਿਆਂ ਜਿੱਡੀ ਇੱਕ ਧੀ ਵੀ ਸੀ ਉਹਦੇ। ਤੇ ਇੱਥੇ ਦੀਪ ਸਿੱਧੂ ਕੀ ਸੀ? ਗਲਤ ਸੀ। ਇੱਥੇ ਉਹ ਆਪਣੀ ਜ਼ਿੰਦਗੀ ਦੀ ਗਲਤੀ ਕਰ ਗਿਆ। ਜਿਹਦੇ ਘਰ ਜਵਾਨ ਧੀ ਹੋਵੇ ਉਹ ਪਿਓ ਨੂੰ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਉਹ ਰਾਤੀ ਵੈਲੈਂਟਾਈਨ ਡੇ ਮਨਾ ਰਿਹਾ, ਉਹਨਾਂ ਦੀ ਰੈੱਡ ਵਾਈਨਾਂ ਚੱਲ ਰਹੀਆਂ, ਫਿਰ ਉਹਦਾ ਐਕਸੀਡੈਂਟ ਹੋ ਗਿਆ, ਸ਼ਹੀਦ ਹੋ ਗਿਆ ਜੀ ਦੀਪ ਸਿੱਧੂ, ਸ਼ਹੀਦ ਹੋ ਗਿਆ ਜੀ ਦੀਪ ਸਿੱਧੂ, ਸ਼ਹੀਦ ਹੋ ਗਿਆ। Deep Sidhu is a nice person, we know that, ਪਰ ਉਹਨੂੰ ਸ਼ਹੀਦ ਨਹੀਂ ਤੁਸੀਂ ਕਹਿ ਸਕਦੇ ਹੋ। ਉਹ ਸ਼ਹੀਦ ਤੁਸੀਂ ਕਿਸ ਐਂਗਲ ਨੂੰ ਸ਼ਹੀਦ ਕਿਹਾ? ਰਾਤ ਨੂੰ ਤਾਂ ਆਪਣੀ ਮਹਿਬੂਬਾ ਦੀ ਬਾਹਾਂ ਦੇ ਵਿੱਚ ਸੀ, ਏਦਾਂ ਦਾ ਸ਼ਹੀਦ ਹੈ? ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਹ ਕੁਛ ਦੱਸਿਆ ਕਰੋ ਨਾ, ਜਦੋਂ ਗੁਰਦੁਆਰੇ ਲੈ ਕੇ ਜਾਂਦੇ ਹੋ ਨਾ ਬੱਚੇ ਨੂੰ, ਉੱਥੇ ਦੀਪ ਸਿੱਧੂ ਦੀ ਫੋਟੋ ਦਿਖਾਉਂਦੇ ਹੋ, ਦੱਸਿਆ ਕਰੋ ਬੇਟਾ ਇਹ ਸਾਡੇ ਸ਼ਹੀਦ ਆ ਦੀਪ ਸਿੱਧੂ, ਇਹ ਬਹੁਤ ਨਾਈਸ ਸੀ। ਬੱਚਾ ਪੁੱਛੂਗਾ ਪਾਪਾ ਜੀ ਸ਼ਹੀਦ ਕਿਵੇਂ? ਬਸ ਪੁੱਤ ਰਾਤ ਨੂੰ ਵੈਲੈਂਟਾਈਨ ਡੇ ਮਨਾ ਰਿਹਾ ਸੀ ਆਪਣੀ ਗਰਲਫ੍ਰੈਂਡ ਨਾਲ, ਜਨਾਨੀ ਤੇ ਬੱਚਾ ਘਰ ਸੀ, ਤੇ ਰਾਤ ਨੂੰ ਪੂਰਾ ਰੋਮਾਂਸ ਚੱਲ ਰਿਹਾ ਸੀ ਹੋਟਲ ਦੇ ਵਿੱਚ, ਤੇ ਗੱਡੀ 'ਚ ਰੋਮਾਂਸ ਚੱਲ ਰਿਹਾ ਸੀ, ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ 'ਚ ਮਰ ਗਿਆ ਸੀ, ਪਰ ਐਕਸੀਡੈਂਟ ਕਰਵਾਇਆ ਸੀ, ਫਿਰ ਇਦਾਂ ਗੱਲ ਬਣਾ ਦਿਓ ਨਾਲ। ਬੱਚਿਆਂ ਨੂੰ ਦੱਸਿਆ ਕਰੋ ਨਾ ਕਿ ਹਰਮੰਦਰ ਸਾਹਿਬ ਤੇ, ਸ਼੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਤੇ ਕਿਹਨੇ ਕਬਜ਼ਾ ਕੀਤਾ ਸੀ। ਜੇ ਇੰਨਾ ਦਮ ਸੀ ਤਾਂ ਗੁਰਦੁਆਰਿਆਂ 'ਚ ਜਾ ਕੇ ਕਾਹਤੋਂ ਲੁਕਦੇ ਹੋ, ਸ਼ਰਨ ਮੰਗਦੇ ਹੋ, ਬੀੜ ਸਾਹਿਬ ਸਿਰ ਤੇ ਚੱਕ ਕੇ ਪੁਲਿਸ ਸਟੇਸ਼ਨ 'ਚ ਚੱਲ ਜਾਂਦੇ ਹੋ? ਇੰਨਾ ਕੁ ਦਮ ਹੈ ਬਸ, ਇੰਨੀ ਕੁ ਔਕਾਤ ਆ? ਮਰਦ ਹੋ, ਮਰਦਾਂ ਵਾਂਗੂ ਲੜੋ, ਰੱਬ ਦਾ ਸਹਾਰਾ ਲੈ ਕੇ ਕਿਉਂ ਲੜਦੇ ਹੋ? ਚਮਕੀਲੇ ਦੀ ਮੂਵੀ ਬਣੇਗੀ, ਹੰਡਰਡ ਪਰਸੈਂਟ ਬਣੇਗੀ, ਜਿਹਦਾ ਜ਼ੋਰ ਜ਼ੋਰ ਲੱਗਦਾ ਲਾ ਲਿਓ। ਮਾਰਕ ਮਾਈ ਵਰਡਸ। ਜੈ ਹਿੰਦ।